ਬੱਬਰ ਸ਼ੇਰ, ਬੱਬਰ ਸ਼ੇਰ।
ਕਿੱਥੇ ਚੱਲੇ ਆਂ ਅੱਜ?
ਸਕੂਲੇ।
ਸਕੂਲੇ ਕੀ ਪੜ੍ਹਨਾ ਜਾ ਕੇ ਫਿਰ? ਇੱਧਰ ਮੂੰਹ ਕਰ।
ABCDEFG।
ਅੱਛਾ, ਬਸ, ਬਸ ਕਰ, ਬਸ ਕਰ, ਬਸ ਕਰ। ਇਹ ਹਰਗੁਣ, ਪਤਾ ਕੀ ਕਹਿੰਦੀ ਹਰਗੁਣ? ਹਰਗੁਣ, ਵੀਰਾ ਕੀ ਕਹਿੰਦਾ ਵਾ? ਆਹ ਦੇਖ, ਆਵਾਜ਼ ਮਾਰ ਫਤਿਹ ਇਹਨੂੰ, ਹਰਗੁਣ ਨੂੰ ਆਵਾਜ਼ ਮਾਰੋ। ਖੇਡੋ ਹਰਗੁਣ ਨਾਲ, ਹਰਗੁਣ ਨਾਲ ਖੇਡ। ਹਰਗੁਣ, ਕੀ ਕਹਿੰਦਾ ਵੀਰਾ? ਇਹ ਹਰਗੁਣ ਆ ਜੀ, ਭਾਂਜੀ ਸਾਡੀ, ਭਣੇਵੀਂ, ਇਹਨਾਂ ਦੀ ਭੈਣ। ਓਏ, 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 ਓਏ। ਹਾਂ, ਹਰਗੁਣ, ਕੀ ਕਰਦਾ ਵੀਰਾ? ਖੇਦੀਆਂ ਕਰਦਾ ਵੀਰਾ, ਖੇਦੀਆਂ ਕਰਦਾ। ਹਾਂ, ਉਹ ਵੇ ਵੀਰਾ ਕੀ ਕਰਦਾ? ਖੇਦੀਆਂ ਕਰਦਾ ਵਾ। ਓਏ, ਓ, ਇਹ ਦੋਵੇਂ ਕਾਕੇ ਖੇਦੀਆਂ ਕਰਦੇ ਸੀ। ਪਤਾ ਕੀ ਕਹਿੰਦੀ ਹਰਗੁਣ? ਹਾਂ, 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 ਹਾਂ। ਵੀਰਾ ਕੀ ਕਰਦਾ? ਫਤਿਹ, ਇੱਧਰ ਆ। ਖੇਡਣ ਡਿਆ ਹਰਗੁਣ ਨਾਲ।
ਕਿਹੜੀ? ਤੇਲ ਦੀ। ਨਹੀਂ, ਆਹ ਮਿੱਠਾ। ਡੈਡੀ ਕਹਿੰਦੇ ਮਿੱਠਾ ਦਾ ਨਹੀਂ ਤੇਲ, ਜਿਹੜਾ ਹੁੰਦਾ ਉਹਦਾ, ਅਲਸੀ ਦਾ।
ਹਰਗੁਣ, ਕੀ ਕਹਿੰਦਾ ਵੀਰਾ? ਉਹ
ਇਹਦੇ ਤੇ ਐਵੇਂ ਲਿਖਿਆ ਵਾ ਤੇ ਇਹ ਤੂੰ ਵੀ ਵਾਸਨਾ ਲੈ ਕੇ, ਮੈਂ ਚੱਖ ਕੇ ਵੇਖਿਆ। ਕਰੋ ਯਾਰ।
ਵੀਰਾ ਆ ਗਿਆ ਫਤਿਹ, ਆ ਗਿਆ ਵੀਰਾ। ਆਈ ਸ਼ਾਬਾਸ਼ ਏ ਫਤਿਹ। ਓ ਹਾਂ, ਉਹ ਮਿਲਦਾ ਨਹੀਂ ਵੀਰੇ ਨੂੰ। ਝੂਲੋਂ ਆਇਆ ਵੀਰਾ। ਚਾ ਬੱਫਾ ਪਾ ਲਓ, ਬੱਫਾ ਪਾ ਕੇ ਮਿਲ ਜਾਓ। ਫਤਿਹ, ਬੱਫਾ ਪਾ ਲਓ ਵੀਰ ਨੂੰ। ਬੱਫਾ ਨਹੀਂ ਪਾਉਣਾ? ਏ ਬੱਫਾ ਪਾ ਓਏ। ਓ ਤੇਰੀ ਓਏ।
ਫੇਰ ਬੱਫਾ ਪਾਓ ਫੇਰ।
ਵੀਰ ਨੂੰ।
ਵੀਰ ਨੂੰ ਬੱਫਾ ਪਾ ਲਓ।
ਵੀਰ ਨੂੰ ਬੱਫਾ ਪਾਓ।
ਫਤਿਹ ਵੀਰ, ਕਿੱਥੇ ਸੁੱਟਤਾ ਫੁੱਟਬਾਲ? ਆ ਖਿੱਚਦੇ ਖਿੱਚਦੇ ਇਹਦੀ ਜੁੰਡੀ। ਹਾਂਜੀ। ਇਹ ਡੌਗੀ ਆ, ਪਤਾ ਕੀ ਕਹਿੰਦਾ ਭਾ? ਓਏ ਤੇਰਾ ਭਲਾ ਜੇ। ਕੀ ਕਰਦਾ ਭਾ? ਭਾ ਕੀ ਕਰਦਾ ਵਾ?